ਜਮਾ ਇਹਨਾਂ ਨੇ ਤੇਰੇ ਮੂੰਹ ਨਾਲ ਦੇ ਆ।
ਦੋਸਤੋ, ਮੰਮੀ ਦਾ ਵੇਟ ਦੇਖ ਲਓ।
ਜੋ ਮਰਜ਼ੀ ਕਰੋ। ਕਹਿੰਦੇ ਮੈਂ ਕਹਿੰਦੇ ਮੈਂ ਕਹਿੰਦੇ।
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਠੀਕ ਠਾਕ ਹੋਗਾ। ਤੁਹਾਡੇ ਤੋਂ ਤੁਹਾਡੇ ਨਾਲ ਅਸੀਂ ਬਿਲਕੁਲ ਠੀਕ ਹੈ। ਤੇ ਮੈਨੂੰ ਹੋ ਗਿਆ ਬੁਖਾਰ, ਮੈਨੂੰ ਕੋਈ ਦਵਾਈ ਨਹੀਂ ਲੈ ਕੇ ਦਿੰਦਾ।
ਹੋਰ ਹੋ ਲੈਣ ਤੇ ਫਿਰ। ਹੈਲੋ ਗਾਇਸ, ਗੁੱਡ ਮਾਰਨਿੰਗ। ਤੁਸੀਂ ਦੇਖ ਰਹੇ ਹੋਵੋਗੇ ਮੈਂ ਹਨੇਰੇ 'ਚ ਖੜੀ ਆ। ਗਾਇਸ, ਸਾਡੇ ਲਾਈਟ ਹੈ ਨਹੀਂਗੀ ਤੇ ਆਹ ਦੇਖੋ ਸਾਡਾ ਫਿਲਟਰ ਚੱਲ ਰਿਹਾ, ਫਰਿੱਜ ਚੱਲ ਰਹੀ ਆ, ਠੀਕ ਹੈ, ਮੋਟਰ ਚੱਲ ਰਹੀ ਆ, ਪ੍ਰੈਸ ਚੱਲ ਰਹੀ ਆ, ਹੋਰ ਕੀ ਚੱਲ ਰਿਹਾ ਵਾ?
ਤੇਰਾ ਦਿਮਾਗ ਚੱਲ ਰਿਹਾ ਵਾ।
ਦਿਮਾਗ ਤਾਂ ਚੱਲਦਾ ਹੀ ਆ।
ਏਸੀ ਚੱਲਦਾ, ਲਾਈਟਾਂ ਚੱਲਦੀਆਂ,
ਏਸੀ ਚੱਲ ਰਿਹਾ ਵਾ, ਯਾਨੀ ਮੋਟਾ ਮੋਟਾ ਸਮਾਨ ਚੱਲਦਾ ਵਾ, ਬਰੀਕ ਬਰੀਕ ਜਿਵੇਂ ਲਾਈਟਾਂ, ਪੱਖੇ ਇਹ ਬੰਦ ਹੈ, ਲਾਈਟਾਂ ਬੰਦ ਆ, ਪੱਖੇ ਬੰਦ ਆ, ਵਾਈਫਾਈ ਬੰਦ ਹੈ। ਇਹ ਉਹ ਤੁਹਾਡਾ ਭਲਾ ਹੋ ਜਾਵੇ, ਰੋਟੀ ਮੱਚ ਜਾਣੀ ਸੀ। ਇਹ ਬੰਦ ਹੈ, ਪਤਾ ਨਹੀਂ ਹੁਣ ਕੀ ਚੱਕਰ ਆ ਸਾਡੀ ਲਾਈਟ ਨੂੰ, ਅੱਜ ਕੀ ਗੋਲੀ ਵੱਜ ਗਈ ਹੈ। ਯਾਰ ਤੂੰ ਫੋਨ ਦੂਏ ਲਾਈਟ ਜਗਾ ਲਾ, ਮੈਂ ਤਾਂ ਬਾਹਲੇ ਹਨੇਰੇ ਚ ਆਉਂਦਾ ਹੋਊਗਾ ਉਹ ਫਿਰ ਉਹ ਬਾਹਰੋਂ ਆ ਰੋਸ਼ਨੀ ਪੈਂਦੀ ਫੇਸ ਤੇ।
ਨਹੀਂ ਨਹੀਂ, ਹਾਂ ਦੇਖੋ ਗਾਇਸ,
ਜਮਾ ਇਹਨਾਂ ਨੇ ਤੇਰੇ ਮੂੰਹ ਨਾਲ ਦੇ ਆ। ਹਾਏ ਕਿੰਨੇ ਸੋਹਣੇ ਲੱਗ,
ਦੁਬਾਰਾ ਕਰ, ਦੁਬਾਰਾ ਕਰੀ।
ਸੋਹਣੇ ਲੱਗਦੇ ਆ ਨਾ ਬੂਟ, ਦੇਖੋ ਏਦਾਂ ਦੇ ਬੂਟ ਹੋਣੇ ਚਾਹੀਦੇ ਆ,
ਮੰਮੀ ਦਾ ਥੰਬਨੇਲ ਲਾਇਓ।
ਕਿੱਦਾਂ ਦੇ।
ਜਿਵੇਂ ਆਹ ਨੇ ਬਲੈਕ ਬੂਟ ਸਾਢੇ ਸਾਢੇ ਬਾਰਾਂ ਹਜ਼ਾਰ ਰੁਪਏ ਦੇ ਸਿਰਫ
ਬਸ
ਆਪਾਂ ਨੇ ਭੇਜੇ ਸੀ ਬਾਹਰ। ਅਹ ਮਾੜੀ ਮੋਟੀ ਗੱਲ ਹੈ।
ਚੱਲ ਬਸ ਕਰਿਆ ਕਰ, ਬਸ ਕਰਿਆ ਕਰ, ਲੋਕ ਅੱਗੇ ਨਹੀਂ ਕਰਦੇ।
ਤੇ ਗਾਇਸ ਆਪਣੀ ਰੋਟੀ ਬਣਦੀ ਪਈ ਆ। ਤੇ ਅਮ, ਅੱਜ ਮੰਮਾ ਬਲੌਗ ਬਣਾਓਗੇ ਤੁਸੀਂ?
ਮੈਂ ਅੱਜ ਮੈਂ ਕਿੱਥੇ ਬਣਾਉਣਾ ਮੈਂ ਬਸ ਮੈਂ ਵੀ ਤੁਹਾਨੂੰ ਛੱਡ ਕੇ ਮੈਂ ਜਿਹੜਾ ਕੱਲ੍ਹ ਵਾਲਾ ਵਲੌਗ ਐਡਿਟ ਕਰਕੇ ਤੇ ਮੈਂ ਚੱਲ ਜਾਣਾ ਮੈਂ ਉੱਥੇ ਕੰਮ ਤੇ।
ਕੰਮ ਤੇ
ਅੱਜ ਕੀ ਦਿਨ ਆ? ਅੱਜ ਸ਼ਨੀਵਾਰ ਹੈ ਹਨਾ।
ਹਾਂ।
ਕੱਲ ਛੁੱਟੀ
ਵੈਸੇ ਤਾਂ ਇਹਨਾਂ ਨੇ ਆਹ ਖਬਰ ਜੀ ਲਾਈ ਸੀਗੀ ਕਿ ਪੂਰਾ ਅਗਸਤ ਦਾ ਮਹੀਨਾ ਇਹ ਛੁੱਟੀ ਰਹੂਗੀ ਸ਼ਨੀਵਾਰ ਐਤਵਾਰ ਦੀ, ਹਰ ਸ਼ਨੀਵਾਰ ਐਤਵਾਰ।
ਹਰ ਵਾਰੀ ਲਾਉਂਦੇ। ਅਮਰ ਮੁੱਛ ਮਰੋੜ ਕਿੱਥੇ, ਦਾੜੀ ਤੇ ਲਾਉਣਾ ਹੁੰਦਾ।
ਜਾ ਜਾ ਮੁੱਛਾਂ ਆਈਆਂ ਨੀ
ਓ ਯਾਰ, ਓ ਯਾਰ, ਯਾਰ ਮੈਨੂੰ ਪ੍ਰੈਸ਼ਰ ਪਿਆ, ਫੜ ਲਓ ਕੋਈ ਫੋਨ, ਦੋ ਮਿੰਟਾਂ ਚ ਆ ਗਿਆ ਮੈਂ।
ਓਏ ਆ ਤੇ ਲਾਣੇ ਦਾੜੀ ਤਾਂ ਤਾਂ ਨੂੰ ਉੱਠਦੀ ਰਹਿੰਦੀ ਆ।
ਨਹੀਂ ਤੇਰੇ ਨੰਨੇ ਬਣੀ।
ਛੱਡ ਜਾ ਮਾਮਾ।
ਮੰਮੀ ਫੜ ਲਓ।
ਸੋ ਗਾਇਜ਼, ਆਪਾਂ ਹੁਣ ਬੈਠੇ ਹੋਏ ਆ, ਆਪਾਂ ਤਿਆਰ ਸ਼ਿਆਰ ਹੋ ਚੁੱਕੇ ਆ, ਪਤਾ ਨਹੀਂ ਜਾਣਾ ਕਿੱਥੇ ਆ। ਤਾਰੀ ਤਾਂ ਸਾਡਾ ਇੱਧਰ ਨੇ, ਦੀਦੀ ਸਾਡੇ ਵੀ ਹੈਗੇ ਨੇ, ਤਾਂ ਦੀਦੀ ਸਾਡੇ ਕੰਮ ਕਰ ਰਹੇ ਨੇ। ਅੰਬਰ ਸਾਡਾ ਬਾਹਰ ਖੇਡਣ ਦਿਆ ਆਪਣੇ ਬੈਸਟ ਫਰੈਂਡ ਨਾਲ। ਅੰਬਰ, ਅੰਬਰ, ਆਪਣੇ ਬੈਸਟ ਫਰੈਂਡ ਨੂੰ ਲੈ ਕੇ ਆ,
ਬਾਹਰ ਲੈ ਜਾਣਾ।
ਹਾਂਜੀ।
ਬੈਸਟ ਫਰੈਂਡ ਨੂੰ ਲੈ ਕੇ ਇੱਧਰ, ਇੱਧਰ ਆ ਮੇਰੇ ਸਾਹਮਣੇ, ਇੱਧਰ ਆਓ, ਉਰੇ ਆਓ।
ਗਨੂ।
ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ ਦੋਨੇ?
ਐਲਕੇਜੀ।
ਐਲਕੇਜੀ ਚ।
ਐਲਕੇਜੀ ਚ।
ਸਕੂਲ ਕਿਹੜਾ ਤੁਹਾਡਾ?
ਨਾਇਕਾ ਕਾਨਵੈਂਟ ਸਕੂਲ।
ਅੱਛਾ, ਬੱਲੇ ਬੱਲੇ। ਹੋਰ ਫਿਰ ਬੈਸਟ ਫਰੈਂਡ ਹੈ ਤੇਰਾ
ਹਾਂ ਦੇਖ,
ਹਾਂ।
ਕਿ ਭਰਾ ਵਾ?
ਫਲਾ।
ਭਲਾ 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 ਵਾ ਤੇਰਾ।
ਫਲਾ। ਭਰਾ।
ਪਾਰੀ ਕਰ ਦੇ ਨੂੰ। ਓਏ ਬੱਲੇ, ਇਕੱਠੇ ਕਰਨੇ।
ਇਹ ਘਰੇ ਦੱਸ ਕੇ ਆਇਆ ਨਾ।
ਹਾਂ, ਕ- ਘਰੇ ਦੱਸ ਗਿਆ ਨਾ ਗੁਰਨੂਰ, ਦੱਸ ਗਿਆ ਪੱਕਾ?
ਵਧੀਆ ਗੱਲ ਆ। ਤੂੰ ਸਾਡਾ ਵੀਡੀਓ ਵਲੌਗ ਦੇਖੇਂਗਾ ਅੰਬਰ ਨਾਲ? ਅੰਬਰ ਨੇ ਤਾਂ ਦੇਖੇਗਾ? ਪੁੱਛ।
ਦੇਖੇਗਾ। ਇਹਨੂੰ ਭੇਜਿਆ ਲਗਾ, ਫਿਰ ਦੇਖਿਆ ਕਰੂਗਾ।
ਚੱਲ ਭੇਜ ਦੀ, ਤੂੰ ਭੇਜ ਦੀ, ਠੀਕ ਆ? ਤਾਂ ਚਲੋ ਦੋਸਤ, ਮੰਮਾ ਨਾਲ ਜਦੋਂ ਮੰਮਾ ਤੁਹਾਨੂੰ ਫੇਰ ਮਿਲਦੇ ਆਪਾਂ। ਦੋਸਤੋ, ਅੱਜ ਅਸੀਂ ਫੇਰ ਚਿਕਨ ਬਣਾ ਰਹੇ ਹਾਂ, ਮਸਾਲਾ ਹੈ ਇੱਧਰ ਬਣ ਰਿਹਾ। ਮੈਂ ਬਾਹਰ ਖੜਾ, ਮੈਨੂੰ ਘਰੋਂ ਬਾਹਰ ਕੱਢਿਆ ਹੋਇਆ। ਉਹ ਦੀਦੀ ਨੇ ਕੱਢਿਆ ਸਾਡੀ ਨੇ, ਉਹ ਦੀਦੀ ਨੇ। ਦੀਦੀ ਕਹਿੰਦੀ ਅੰਦਰ ਨਹੀਂ ਆਉਣਾ। ਆਉਣਾ ਦੀਦੀ ਨਾ ਆਵਾਂ?
ਨਹੀਂ, ਸ਼ਾਮ ਦੇ ਟਾਈਮ ਆਈ ਬਸ।
ਚੰਗਾ, ਚਲੋ ਆਏ ਚੱਲੀਏ, ਆਜੋ ਚਲੋ।
ਦੇਖ ਹਨੇਰਾ ਕਿੱਦਾਂ ਵਾ।
ਆਪਾਂ ਚਾਨਣ ਕਰ ਲੈਂਦੇ ਆ। ਚਲੋ ਦੋਸਤੋ, ਅਸੀਂ ਜਾਂਦੇ ਪਏ ਆ ਮੰਮੀ ਕੋਲੇ।
ਮੇਰੇ ਗਾਲਾਂ ਪਵਾਏਂਗੇ ਉਧਰ, ਉਹਨਾਂ ਨੂੰ ਦੱਸ ਕੇ ਨਹੀਂ ਆਈ ਮੈਂ ਆਪਣੇ ਘਰ ਵਾਲੇ ਨੂੰ।
ਨਹੀਂ, ਕਿੰਨਾ ਨੂੰ ਤੁਹਾਡੇ ਘਰ ਵਾਲੇ ਨੇ ਕੀ ਕਹਿਣਾ?
ਉਹਨਾਂ ਨੇ ਕਹਿਣਾ ਕਿੱਧਰ ਚਲੇ ਗਏ, ਭਾਈ ਵਿੱਚ ਕਹੀ ਜਾਂ ਜਿੰਦਾ ਲਾ ਲਿਆ ਤੈਨੂੰ, ਉਧਰੋਂ ਵੀ ਕੱਢਤਾ ਤੇ ਉਧਰੋਂ ਵੀ ਕੱਢਤਾ
ਹੋਏ ਮੈਂ ਮਰ ਜਾਣਾ, ਮੈਂ ਕਿੱਥੇ ਰਹਿਣਾ?
ਗਲੀ ਚ। ਹਾਂ, ਐਕਟਿਵਾ ਚੱਕ ਤੇ ਜਾ, ਚੱਲ ਜਾ।
ਵਾਓ, ਐਂ ਚੱਕ ਲੈਣੀ ਆਪਾਂ।
ਗਵਾਂਢੀਓ ਜਾਗਦੇ ਕੇ ਸੁੱਤੇ ਗਵਾਂਢੀਓ।
ਜਾਗਦੇ ਕੇ ਸੁੱਤੇ, ਜਾਗਦੇ ਕੇ ਸੁੱਤੇ।
ਲੈ ਚੌਲ ਖਾਣੇ, ਰੋਟੀ ਖਾਣੀ ਆ?
ਲੈ ਕੀ ਹੋਇਆ?
ਮੈਂ ਹਜੇ ਤਾਂ ਕੁਛ ਨਹੀਂ ਖਾਣਾ।
ਰੋਟੀ ਨੂੰ ਵੀ ਆਟਾ ਪਿਆ, ਚੌਲ ਧਰ ਲੋ।
ਮੈਂ ਡਾਕਟਰ ਦੇ ਆ ਪਤਾ ਨਹੀਂ ਆ ਤਾਂ ਬਣਾ ਹੋਈ ਹੈ।
ਕੀ ਹੋਇਆ? ਹਾਏ ਨੇ ਬਾਜਾ ਕੀ ਹੋਇਆ?
ਸਿਰ ਬਹੁਤ ਦੁਖੀ ਜਾਂਦਾ ਮੇਰਾ ਇੱਥੋਂ।
ਹਾਏ ਨੀ ਗਾਹ ਕੀ ਦੁਖਦਾ।
ਬੀਪੀ ਵੱਧ ਗਿਆ।
ਦੋਸਤੋ, ਸਿਰ ਘੁੱਟ ਦੋ ਮੰਮੀ ਦਾ।
ਚਲ ਆ, ਤੈਨੂੰ ਲੈ ਕੇ ਚੱਲਾਂ। ਰੀਤਾ, ਤੂੰ ਰਹਿ ਘਰੇ, ਮੈਂ ਲੈ ਕੇ ਆਉਣਾ। ਗਿੱਟ
ਮੈਂ ਬਣਾਉਣਾ ਪਿਆ ਚੌਲ।
ਇਹ ਦੇਖ ਕੇ ਨਹੀਂ ਕੁਛ ਲੈ ਕੇ।
ਰੋਗੀ ਰਾਣੀ ਲੈ ਕੇ ਜਾਂਦੇ। ਤੂੰ ਚੌਲ ਧਰਨ ਲੱਗੀ ਆ?
ਮਨਿੰਦਰ, ਆ ਤੂੰ ਨਾ ਆ ਦੇਖ ਲੈ ਇੱਧਰ,
ਧਰ। ਕਿੰਨੇ ਗਲਾਸ? ਕਿੰਨੇ?
ਉਹ ਮੈਨੂੰ ਲੱਗਾ ਸੀ ਮੀਂਹ ਪੈ ਜੂਗਾ ਅੱਜ, ਫਿਰ ਨਹੀਂ ਮੀਂਹ ਪਿਆ।
ਕਿਹੜਾ ਗੰਦੀ?
ਉਧਰ ਦੇਖੀ ਹਾਲ।
ਪਾ ਦਿੰਨਾ, ਕੋਈ ਨਹੀਂ।
ਇਹ ਕੁਛ ਨਹੀਂ ਕਰਦਾ ਇਹ ਦੋਸਤੋ, ਇਹ ਕੋਈ ਕੰਮ ਨਹੀਂ ਕਰਦਾ, ਸਾਰਾ ਦਿਨ ਵਲੌਗ ਬਣਾਉਂਦਾ ਹੈ।
ਬਸ ਵਲੋਗ ਬਣਾ ਬਣਾਉਣਾ ਤਾਂ ਹੈਗਾ, ਅੱਜ ਵੀ ਬਣਾਇਆ ਮੈਂ ਵਲੋਗ ਬੜਾ ਸਾਰਾ।
ਉਹ ਵੀ ਨਹੀਂ ਬਣਾਉਂਦਾ।
ਦੋਸਤੋ, ਮੰਮਾ ਡਾਕਟਰ ਕੋਲ ਚੱਲੋ। ਕੀ ਹੋਇਆ? ਕੀ ਸਿਰ ਦੁਖਦਾ ਹੈ? ਚਲੋ ਲੈ ਕੇ ਚਲੋ। ਚਲੋ ਦੋਸਤੋ, ਮਿਲਦੇ ਡਾਕਟਰ ਕੋਲ ਜਾਈਏ ਅਸੀਂ।
ਸਮੈਲ ਇੱਥੇ ਤੱਕ ਆਉਂਦੀ ਹੈ।
ਦੋਸਤੋ, ਮੰਮੀ ਦਾ weight ਦੇਖ ਲਓ, ਕਿੱਡੇ ਮੋਟੇ, ਕਿੱਡੇ ਮੋਟੇ ਆ ਤੁਸੀਂ ਦੇਖ ਲਓ।
ਮੰਮੀ ਦਾ ਵੇਟ ਦੇਖ ਲੈ, ਕਿੱਡੀ ਮੋਟੀ ਹੈ। ਤੇਰਾ ਖਾਣੀ ਹੈ, ਕਮਾ ਕੇ ਖਾਂਦੇ ਆ।
ਇੱਕ ਨੂੰ ਮੈਂ ਵੀ ਦੇਖੂੰਗਾ
ਲੈ ਦੇਖ ਲੈ।
ਦੋਸਤੋ, ਮੈਂ ਵੀ ਦੇਖਣਾ।
ਹਾਂ,
ਮੇਰਾ ਪੰਜਾਹ ਤਾਂ ਹੋਊਗਾ, ਤਿਰਵੰਜਾ ਤੁਹਾਡੇ ਨੇੜੇ ਹੀ ਆ।
ਆ ਦੋ ਕਿਲੋ ਦੀ ਤੂੰ ਪੈਂਟ ਪਾਈ ਹੋਈ ਹੈ, ਤਿੰਨ ਕਿਲੋ ਦੀ ਪੱਗ ਬੰਨੀ ਹੋਈ ਹੈ, ਬੈਲਟ ਲਾਈ, ਬੱਕਲ ਹੋਊਗਾ।
ਬੈਲਟ ਵੀ ਲਈ ਆ।
ਕਿਲੋ ਦਾ ਕੜਾ ਪਾਇਆ ਹੋਇਆ, ਪੰਜਾਹ ਕਿਲੋ ਹੀ ਹੈ।
ਸਾਢੇ ਤਿੰਨ ਸੌ, ਚਾਰ ਸੌ। ਕੜਾ ਕੜਾ ਕਿੱਥੇ ਪਿਆ? ਕੜਾ ਕਿੱਥੇ ਪਿਆ?
ਆ ਫਿਰ ਚੁੰਨੀ ਲਾ ਦੇ, ਚੁੰਨੀ।
ਅੱਛਾ, ਚੁੰਨੀ ਦਾ ਵੇਟ ਉਹ ਬਵੰਜਾ ਹੀ ਰਹਿ ਗਿਆ ਸੀ। ਨਹੀਂ ਹੁਣ ਨਹੀਂ ਅੰਮਾ।
ਲਓ ਜੀ, ਰੋਟੀ ਖਾ ਕੇ ਇੱਕ ਖੁਰਾਕ ਖੋਲ ਲੈਣੀ ਕੱਲ ਸਵੇਰੇ ਤੇ ਫਿਰ ਕੱਲ ਸ਼ਾਮੀ ਲੈ ਲਿਓ।
ਅੰਕਲ ਜੀ, ਪੈਰ ਵੀ ਬਹੁਤ ਦੁਖਦੇ ਹੁੰਦੇ ਉਹਨਾਂ ਦੇ ਰਾਤੀ।
ਠੀਕ ਹੈ ਜੀ।
ਠੀਕ ਹੋ ਜਾਣਾ।
ਠੀਕ ਹੋ ਜੂਗੀ ਨਾ ਦਵਾਈ ਨਾਲ?
ਸ਼ੂਗਰ ਵੀ ਚੈੱਕ ਕਰ ਲਓ। ਮੈਂ ਤਾਂ ਨਹੀਂ,
ਸ਼ੁਕਰ ਕਰ ਲਾ।
ਮੈਂ ਤਾਂ ਮੇਰੇ ਸਿਰ ਇੰਨਾ ਦੁਖਦਾ ਸੀ ਨਾ, ਮੈਂ ਉਹ ਕਰਕੇ ਆਈ ਹਾਂ, ਚਾਹ ਪੀ ਆਈ ਹਾਂ।
ਤਾਂ ਹੀ ਦੁਖਦਾ। ਦੇਖ ਲਓ ਅੰਕਲ ਜੀ, ਦੇਖ ਲਓ, ਕਹਿੰਦੇ ਸ਼ੂਗਰ ਚੈੱਕ ਕਰ ਲਓ। ਸ਼ੂਗਰ ਤਾਂ ਵਧਣੀ ਜਦੋਂ ਚਾਹ ਪੀਣੀ
ਮਿੱਠੀ।
ਵੀ ਘੱਟ ਮਿੱਠਾ ਪਾ ਕੇ।
ਮਿੱਠਾ ਤਾਂ ਨਹੀਂ ਪਾਉਂਦੀ ਗੀ, ਮਿੱਠਾ ਤਾਂ ਮੈਂ ਬਹੁਤ ਲਾਈਟ, ਬਹੁਤ ਬਿਲਕੁਲ ਫਿੱਕੀ ਹੀ ਪੀਂਦੀ ਹਾਂ। ਪਤਾ ਨਹੀਂ ਮਿੱਠੇ ਦਾ ਤਾਂ ਉਦਾਂ ਹੀ ਚਿੱਤ ਮੁੜਿਆ ਪਿਆ।
ਮਿਰਚਾਂ ਖਾਣੀ ਹੁੰਦੀਆਂ ਤੁਹਾਡੇ
ਮਿਰਚਾਂ ਮੈਂ ਤੋਂ ਖਾਧੀਆਂ ਨਹੀਂ ਜਾਂਦੀਆਂ।
ਕਵੇ।
ਹਾਏ, ਮੇਰੇ ਤਾਂ ਬਾਹਾਂ ਬਹੁਤ ਦੁਖਦੀਆਂ, ਬਸ ਬਾਹਾਂ ਬਾਹਲੀਆਂ ਜ਼ਿਆਦਾ ਦੁਖਦੀਆਂ, ਪਤਾ ਨਹੀਂ। ਆਹ ਦੇਖੋ, ਆਹ ਚੀਜ਼ਾਂ
ਨਾੜ ਨੂੜ ਤਾਂ ਨਹੀਂ ਕੁੱਟੀ ਤੁਹਾਡੀ?
ਦੋਨੇ ਬਾਹਾਂ ਤੇ ਥੋੜੀ ਕੁੱਟੀ ਜਾਊਗਾ ਅੱਜ।
ਕੀ ਪਤਾ ਹੁੰਦਾ,
ਮੈਂ ਦੇਖਿਆ ਤੇ ਮੋਟੀਆਂ ਹੋ ਗਈਆਂ ਹੁੰਦੀਆਂ ਜਿਵੇਂ ਬਾਹਾਂ ਲੈ।
ਸੁੱਜੀਆਂ ਹੁੰਦੀਆਂ ਨਾ।
ਹਾਂ,
ਹਾਲੇ ਤੁਸੀਂ ਹਾਲੇ ਤੁਸੀਂ ਕੰਟਰੋਲ ਕਰ ਲਓ, ਫਿਰ ਬਾਅਦ ਚੋਂ ਪੱਕੀ ਨਾ ਲਵਾ ਲਓ।
ਦੋ ਸੌ। ਵੱਡਾ ਡਾਕਟਰ ਸਾਹਿਬ।
ਅੰਕਲ ਨਹੀਂ ਕਹੀ, ਅੰਕਲ ਕਹਿੰਦੇ ਫਿਰ ਕੋਈ ਪਾਰਟ ਮਿਸਿੰਗ ਹੋ ਜੂ। ਅੰਕਲ ਜੀ ਮੈਨੂੰ ਵੀ ਦੇ ਦਿਓ ਖਾਂਸੀ ਦੀ।
ਇਹ ਨਹੀਂ, ਇਹਨੂੰ ਨਾ ਦਿਓ, ਇਹਨੂੰ ਦਵਾਈ ਲੈ ਕੇ ਨਹੀਂ ਦੇਣਗੇ। ਇਹਨੂੰ ਹਟਦਾ ਨਹੀਂ ਗਿਆ, ਰੋਜ਼ ਖਾਣਾ, ਰੋਜ਼ ਖਾਣਾ, ਗੰਦਾ ਖਾਣਾ।
ਅੱਜ ਦਵਾ ਦਿਓ ਮੇਰੇ ਬਾੜੀ।
ਮੈਨੂੰ ਮੇਰਾ ਆਈ ਜਾਵੇ, ਤੈਨੂੰ ਤਾਂ ਉਨੀ ਦੇਰ ਖਾਂਸੀ ਨੀ- ਦਵਾਈ ਨਹੀਂ ਦੇਣੀ ਕਿ ਜਿੰਨੀ ਦੇਰ ਤੂੰ ਹਟਦਾ ਨਹੀਂ।
ਦੇਖ ਲਓ ਅੰਕਲ, ਕੋਈ ਨਹੀਂ।
ਬਹੁਤ ਜ਼ਿਆਦਾ ਤੰਗ ਕਰਨ ਲੱਗ ਗਿਆ ਤੂੰ।
ਹੁਣ ਮੈਂ ਕੀ ਖਾਧਾ ਦੱਸਿਓ, ਦੱਸੋ।
ਮੈਂ ਤੈਨੂੰ ਲਿਸਟ ਬਣਾ ਕੇ ਦਿੰਨੀ ਆ, ਖੜ ਜਾ।
ਠੀਕ ਹੈ,
ਹੁਣ ਤੂੰ ਆਇਆ ਵਾ ਬਾਹਰੋਂ, ਤੇਰਾ ਕੀ ਹਿਸਾਬ, ਤੂੰ ਭੁੱਖਾ ਹੀ ਆ ਗਿਆ ਹੈ? ਫਿਰ ਕਿੰਨਾ ਆ ਗਿਆ ਜਿਹੜਾ? ਹਾਂ, ਰਹਿਣ ਦੇ ਕਰ।
ਕੇਕ ਕੱਟ ਕੇ ਮੈਂ ਆ ਗਿਆ, ਮੇਰੀ ਸ਼ਰਟ ਨੂੰ ਰੰਗ ਚੜ ਗਿਆ।
ਕੱਲਾ ਕੇਕ ਕੱਟ ਕੇ ਤਾਂ ਨਹੀਂ ਮੁੜਨ ਲੱਗਿਆ ਸੀ? ਕਿੰਨੇ ਪੈਸੇ ਪਾਉਣੇ?
ਅੱਸੀ।
ਹੁਣ ਉੱਥੇ ਕੋਲਡ ਡਰਿੰਕਾਂ, ਸਮੋਸੇ, ਕੇਕ ਖਾ ਕੇ ਤੇ ਹੁਣ ਖੰਘ ਆ ਜੂਗੀ, ਬੈਂ ਝੱਟ ਨੂੰ ਕੁਛ ਖਾ ਕੇ ਫੇਰ ਲੱਗ ਜਾਏਗਾ।
ਕੁਛ ਵੀ ਨਹੀਂ ਖਾ ਕੇ ਆਇਆ ਮੈਂ, ਕਟਾ ਕੇ ਭੱਜ ਆਇਆ। ਠੀਕ ਹੈ ਜੀ ਭਰਾ ਤੂੰ ਹੈ। ਚਲੋ ਯਾਰ ਮੈਂ ਚੱਲਾਂ। ਮਜ਼ਾਕ ਉਡਾ ਰਹੇ ਹੋ ਮੈਂ ਇੱਥੇ ਬੈਠ ਕੇ,
ਕਹਿੰਦੇ ਕਹਿੰਦੇ ਸਾਰੀ ਓਏ ਵੀਰੇ,
ਮੇਰਾ ਮਜ਼ਾਕ ਉਡਾ ਰਹੇ ਇੱਥੇ ਬਿਠਾ ਕੇ।
ਵੀਰੇ ਇੱਕ ਗੱਲ ਤਾਂ ਰਹਿ ਗਈ ਸੀਗੀ।
ਤੂੰ ਤੂੰ ਬਚ ਜਾ, ਤੂੰ ਬਚ, ਦੇਖ ਲਓ ਇਹ ਗੱਲਾਂ ਕਰਦੇ ਮੇਰੇ।
ਕਹਿੰਦੇ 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 ਸਾਰੀ ਰਾਤ ਰੋਟੀਆਂ ਇਹ ਕਹਿ ਵੀਰੇ।
ਇਹ ਇਹ ਗੱਲਾਂ ਨਹੀਂ ਕਰਦੇ, ਇਹ ਮਾਤਾ ਕਹਿ ਰਹੀ ਤੇਰੀ।
ਹਾਂ, ਅਸੀਂ ਤਾਂ ਉਹ ਦੱਸਦੇ ਪਏ ਆ।
ਅਸੀਂ ਤਾਂ ਕਾਪੀ ਆ ਯਾਰ।
ਕਹਿੰਦੇ ਇਹ ਸਾਰੀ ਰਾਤ ਕੁਛ ਨਾ ਕੁਛ ਖਾਂਦਾ ਰਹਿੰਦਾ ਹੈ।
ਮੈਂ ਮੈਂ ਕੈਮਰਾ ਉਧਰ ਘੁਮਾਤਾ ਨਾ, ਤੂੰ ਭੱਜ। ਮੈਂ ਕੈਮਰਾ ਉਧਰ ਘੁਮਾਤਾ, ਤੂੰ ਭੱਜ ਜਾਣਾ।
ਰਾਤ ਦੇਖਿਆ ਕੁਰਕੁਰੇ ਪਿੱਛੇ ਲੜਦੇ ਸੀ।
ਮਾਤਾ ਕਹਿੰਦੀ ਕੋਈ ਕੰਮ ਢੇਲੇ ਦਾ ਕਰਦਾ ਨਹੀਂ ਹੈਗਾ, ਬੈਠੇ ਬਿਠਾਇਆ ਰੋਟੀ ਖਾਂਦਾ ਹੈ।
ਮੈਂ ਕਿਹਾ ਵਲੌਗ ਬਣਾਉਂਦਾ, ਕਹਿੰਦੇ ਉਹ ਵੀ ਨਹੀਂ ਬਣਾਉਂਦਾ।
ਆਹੋ, ਹੁਣ ਭੱਜ ਗਏ ਉਹ ਕੈਮਰਾ ਦੇਖ ਕੇ। ਹੱਟ, ਅੰਦਰ ਨਾ ਵੜੀ ਆਓ।
ਇਹ ਕੈਮਰੇ 'ਚ ਨਹੀਂ ਆਉਣਾ ਚਾਹੁੰਦੇ।
ਚਲੋ ਦੋਸਤੋ, ਬਾਅਦ ਚ ਮਿਲਦੇ। ਸਾਡੀ ਰੋਟੀ ਬਣਦੀ, ਦੀਦੀ ਰੋਟੀ ਬਣਾ ਰਹੀ, ਦਿਖਾਇਓ। ਮੈਂ ਪਹਿਲੀ ਵਾਰ ਤੁਹਾਨੂੰ ਰੋਟੀ ਬਣਾ ਦਿੰਦੇ ਦੇਖਦਾ।
ਲੈ ਵੀਰੇ, ਜਾ ਵੇ ਭਰਾਵਾ,
ਦੋਸਤੋ, ਮੈਨੂੰ ਖਾਂਸੀ ਹੋਈ ਆ। ਮੈਂ ਮੈਂ ਮੰਮੀ ਨੂੰ ਕਹਾਂ, ਨਹੀਂ ਨਹੀਂ ਨਹੀਂ, ਮੈਂ ਮੰਮੀ ਨੂੰ ਕਿਹਾ, ਮੈਂ ਮੰਮੀ ਨੂੰ ਕਿਹਾ ਮੈਨੂੰ ਦਵਾਈ ਦਵਾ ਦਿਓ।
ਹੱਚੀ ਮਾਰ ਕੇ ਕਹਿੰਦੇ ਦੋਸਤ ਹੱਚੀ ਇਹਨੂੰ ਛੱਡ ਦੇ।
ਕਹਿੰਦੇ ਨਹੀਂ, ਉਹਨੇ ਦਵਾਈ ਦੇਣੀ।
ਕਿਉਂ?
ਕਹਿੰਦੇ ਖਾ ਖਾ ਤੇ ਖਾ ਲੈਂਦਾ ਬਾਹਰ ਕੋਈ ਜਾ ਕੇ ਦਵਾਈ ਖਾ ਕੇ।
ਫਿਰ ਕੀ ਫਾਇਦਾ, ਤਾਂ ਹੈਗੀ ਪੈਸੇ ਲਾਈ ਚੱਲੋ, ਦਵਾਈ ਖਾਈ ਚੱਲੋ।
ਆਹੋ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ।
ਮੇਰੀ ਮੰਮੀ ਨੂੰ ਦਿਖਾਇਆ ਸੀ।
ਚਲੋ ਦੋਸਤੋ, ਬਾਅਦ ਚ ਮਿਲਦੇ। ਮੰਮਾ ਯਾਰ ਇੱਧਰ
ਵੀਹ ਲੱਖ ਰੁਪਏ ਇਕੱਠਾ ਕਰ ਲੈ,
ਫਿਰ
ਕਿਵੇਂ
ਵੀਹ ਲੱਖ।
ਮੈਂ ਕਹਿ ਲੱਗਾ।
ਕਿੰਨੇ ਲੱਖ ਇਕੱਠਾ ਕਰਨਾ
ਤੀਹ ਲੱਖ ਇਕੱਠਾ ਕਰਕੇ ਫੇਰ
ਹਾਂ, ਕੁਛ ਨਹੀਂ, ਜਾ ਉਧਰ ਤੂੰ ਕੰਮ ਦੀ ਗੱਲ ਕਰਦੇ ਨਾ ਤਾਂ ਫੋਨ ਨਾ ਲੈ ਕੇ ਜਾ ਕਰ, ਪਰ ਚੱਲ ਤੂੰ।
ਫੇਰ?
ਇਹ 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 ਕਲਿੱਪ ਕੱਟ ਦੇਣੀ ਤੇਰੀ ਮੰਮੀ ਨੇ।
ਦੇਖ ਲਓ, ਕਹਿੰਦੇ ਵਲੌਗ ਬਣਾਇਆ ਕਰ, ਹੁਣ ਵਲੌਗ ਨਹੀਂ ਬਣਾਉਣ ਦਿੰਦੇ।
ਮੰਮੀ ਦੇਖਿਓ
ਮੈਂ ਬੜਾ ਕੈਮਰਾ ਬਚਾ ਕੇ ਵੀਰਾਂ ਨੂੰ ਨਹੀਂ ਲਿਆਂਦਾ ਵਲੌਗ 'ਚ, ਬਹੁਤ ਕੈਮਰਾ ਬਚਾਉਣਾ ਮੇਰੇ ਮੈਂ।
ਤੂੰ ਤੇਰੇ ਤੇ ਮੈਨੂੰ ਬਹੁਤ ਗੁੱਸਾ ਚੜਦਾ ਵਾ।
ਜਦੋਂ ਇਹਨੂੰ ਮੈਂ ਕਿਹਾ
ਉਹ ਸਵੇਰੇ ਜਿੱਥੇ ਗੰਦ ਆ ਤੂੰ ਪੈਪ ਨਾਲ ਸਾਰਾ ਪਰੇ ਕਰਿਆ, ਉੱਥੇ ਬੋਲਾਂ ਮਾਰ ਮਾਰ ਚੱਕਦਾ ਸੀ।
ਕਦੋਂ
ਹੁਣ ਮਤਲਬ ਵੱਜ ਜਾਣੀਆਂ ਸੀ, ਗੱਲ ਕਰੇ ਬਚ ਗਿਆ।
ਨਹੀਂ, ਇਹਨਾਂ ਨੇ ਪੂਰਾ ਸੀਵਰੇਜ ਤਾਂ ਕਰਤਾ ਸੀ ਇਹਨਾਂ ਨੇ ਬਾਅਦ ਚੋਂ।
ਜੇ ਬੋਲ ਤਾਂ ਰੁੜ ਕੇ ਉਧਰ ਪਰੇ ਜਾਂਦੀ ਸੀ,
ਫਿਰ ਮੈਨੂੰ ਨਹੀਂ ਪਤਾ, ਮੈਂ ਤਾਂ ਰੋਟੀ ਬਣਾਉਂਦੀ ਸੀ, ਫਿਰ ਮੈਨੂੰ ਨਹੀਂ ਪਤਾ। ਤੁਸੀਂ ਵਿੱਚ
ਫਿਰ ਨੰਬਰ ਪਲੇਟ ਤੇ ਚੜ ਕੇ ਨੰਬਰ ਪਲੇਟ ਵਿੰਗੀ ਕਰਤੀ।
ਹੈ ਫਿਰ ਛੱਡੀ ਕਿਉਂ ਨਹੀਂ ਆਖਿਆ ਤੁਸੀਂ?
ਹਾਂ,
ਤੇ ਚਲੋ ਦੋਸਤੋ, ਬਾਅਦ ਚ ਮਿਲਦੇ, ਬਾਏ ਬਾਏ। ਅਸੀਂ ਕਿਤੇ ਗਾਲਾਂ ਸੁਣ ਲਈਏ।
ਛੱਡੀ ਨਹੀਂ ਇਹਦਾ।
ਤਾਂ ਦੋਸਤੋ, ਅਸੀਂ ਘਰੇ ਆ ਗਏ ਇੱਧਰ ਵਾਲੇ,
ਜਾਣਾ ਤਾਂ ਰੋਈ ਭੌਂਕਦੇ ਆ।
ਸਹੀ ਗੱਲ ਆ।
ਗਏ ਸੀ ਅਸੀਂ ਉਹਨਾਂ ਦੇ।
ਫਿਰ
ਤਾਂ ਇੱਧਰ ਮੰਮਾ ਨਹੀਂ ਬੈਠੇ। ਮੈਂ ਦਿਖਾਓ ਚਿਕਨ ਫਟਾਫਟ। ਵੀਰੇ ਢੱਕਣ ਖੋਲਿਓ ਵੀਰੇ।
ਕਿਉਂ?
ਵੀਰੇ,
ਵੀਰ ਜੀ, ਢੱਕਣ ਖੋਲਿਓ।
ਪਤਾ ਨਹੀਂ ਭਰਾਵਾ ਕਿਹੋ ਜਿਹਾ ਬਣਾਊਗਾ, ਬੇਇੱਜ਼ਤੀ ਨਾ ਕਰਾ ਦੀ ਪਹਿਲੇ।
ਨਹੀਂ ਨਹੀਂ, ਖੋਲੋ ਸਹੀ, ਸਵਾਦ ਵੀਰੇ, ਤੁਹਾਡੇ ਤੇ ਇੰਨਾ ਕੁ ਤਾਂ ਭਰੋਸਾ ਹੈਗਾ ਮੈਨੂੰ।
ਰੀਤ, ਆਹ ਕਿਹੜਾ ਬਟਨ ਆ
ਮੈਂ ਵੇਖਿਆ ਫਿਰ।
ਤੇਲ ਇੰਨਾ ਕਾਤੇ ਫੁੱਲ ਹੁੰਦਾ?
ਚਾਰਜਰ ਆਹ ਵਾਲੀ ਆ ਕਿੱਲੀ ਪਈ।
ਓ ਯਾਰ ਬੀਬੀ, ਤੇਲ ਨਹੀਂ ਹੈ,
ਬਟਰ ਹੁੰਦਾ ਉਹ।
ਘਿਓ ਆ।
ਆਹ ਚੌਲਾਂ ਦਾ
ਮੱਖਣ ਹੁੰਦਾ ਵਾ ਬੀਬੀ।
ਚੱਕੇ ਵੀਰੇ, ਚਲਾਓ ਇਹਨੂੰ।
ਬਟਰ ਬਟਰ ਆ
ਜਾ ਰੀਤ, ਕੜਛੀ ਲਿਆ।
ਦੋਸਤੋ, ਅਸੀਂ ਦੋਨੋਂ ਬੈਠੇ, ਮੇਰਾ ਭਾ ਛੋਟਾ, ਇਹ ਛੋਟਾ ਭਾ ਨਹੀਂ ਤੇ ਮੇਰਾ ਵੱਡਾ ਵੀਰਾ।
ਆ ਕੜਛੀ ਕਿੱਡੀ ਵੱਡੀ ਆ, ਵਾਹ ਜੀ ਵਾਹ। ਇਹ ਚੌਲਾਂ ਵਾਲੀ ਆ ਇਹ।
ਆਇਆ ਵੱਡਾ ਵੀਰਾ।
ਮੈਂ ਤਾਂ ਛੋਟਾ ਵੀਰਾ ਨਹੀਂ, ਮੈਂ ਤੇਰਾ ਵੱਡਾ ਵੀਰਾ,
ਕੜਛੀ ਲੈ ਆ। ਉਹ ਭਾਈ ਨਹੀਂ ਦੇਖੇ।
ਗਈ ਤਾਂ ਹੈ ਹੁਣ।
ਸਭ ਤੋਂ ਛੋਟਾ ਹੁਆ। ਚਲੋ ਦੋਸਤੋ, ਮਿਲਦੇ ਆ, ਰੁਕਿਓ।
ਮੈਂ ਕਹਿੰਦਾ ਕੜਛੀ ਲੈ ਆ, ਆਈ ਨਹੀਂ ਇੱਥੇ।
ਦੋਸਤੋ, ਚਿਕਨ ਦਾ ਸਵਾਦ ਬਣਿਆ ਵਾ, ਅਸੀਂ ਖਾ ਖੂ ਕੇ ਬਾਅਦ ਚ ਮਿਲਦੇ ਆ, ਬਾਏ ਬਾਏ। ਜਿਹੜੇ ਕਹਿੰਦੇ ਅਸੀਂ ਸਾਉਣ ਦੇ ਮਹੀਨੇ ਚਿਕਨ ਨਹੀਂ ਖਾਂਦੇ, ਤੁਸੀਂ ਬਾਅਦ ਚ ਵੀ ਤਾਂ ਖਾਂਦੇ ਹੋ, ਸਾਨੂੰ ਵੀ ਖਾਣ ਦਿਓ।
ਸਾਰੇ ਖਾ ਲੈਣ।
ਤਾਂ ਦੋਸਤੋ, ਰੋਟੀ ਵਗੈਰਾ ਖਾ ਕੇ ਆਪਾਂ ਫ੍ਰੀ ਹੋ ਗਏ ਆ, ਲੁੱਡੋ ਵੀ ਖੇਡ ਲਈ ਆ, ਉੱਧਰ ਦੇਖ ਲਓ।
ਤੂੰ ਮੇਰੇ ਲਾਲ ਹੀ ਤੂੰ ਮੇਰੇ ਲਾਲ ਹੀ ਚੋਲੇ ਨੂੰ ਮੈਂ ਆਏ ਉਦੋਂ ਇਹ ਜਿਹਾ ਕਦੋਂ ਹੋਊਗਾ ਜਦੋਂ ਮੈਂ ਐ ਚੱਕ ਚੱਕ ਘੁੱਟ ਘੁੱਟ ਪਿਆਰ ਕਰੂੰਗੀ।
ਆਏ ਚੱਕਰ ਮਾਰੇ। ਉਹ ਪਿਆਸਦਾ ਵਾ।
ਕੀ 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 ਕੀ
ਆਇਆ ਚੱਕ ਚੱਕ ਮਾਰ ਕੇ ਘੁੱਟ ਘੁੱਟ ਪਿਆਰ ਕਰੂੰਗੀ।
ਉਹ ਲੈ ਲਓ, ਰੀਤੇ ਕਿਵੇਂ ਚੱਕ ਲਿਆ।
ਆਏ ਆਏ ਥੋੜੀ ਆਏ ਥੋੜੀ ਆਏ ਕਰਕੇ ਆਏ
ਹਾਏ ਰੀਤ ਨੇ ਭੋਰਾ ਹੈਗਾ ਬਚਾਓ। ਕਿੱਦਾਂ ਕਿ ਚੀਚੇ ਲੱਗੇ ਲੈਣ।
ਆਏ ਨੀ ਕਿੱਥੇ ਆ ਭਾਲੂ, ਆਏ ਕਰਕੇ ਆਏ ਕਰਕੇ ਆਏ ਨੀ ਮੇਰੀ ਲਾਡੋ ਆ ਦੇ ਆ ਦੇ
ਭਾਵੇਂ ਥੱਲੇ ਡਿੱਗ ਜਾ ਲੱਡ।
ਆਏ ਕਰਕੇ।
ਬਸ ਇਹਦੇ ਨਾਲ ਹੀ ਲੈ ਲਓ ਫੀਲਿੰਗ। ਮੇਰੇ ਕੋਲ ਵੱਡਾ ਗੁੱਡਾ ਪਿਆ ਮੇਰੇ ਜਿੱਡਾ ਹੈ, ਮੇਰੇ ਕੋਲ ਮੇਰਾ ਜਿ- ਜਿੱਡਾ ਗੁੱਡਾ ਪਿਆ ਉਹਨਾਂ ਦਾ ਕਰਦੇ ਕਰੇ ਦਾ ਜੋ ਮਰਜ਼ੀ ਕਰੋ।
ਹਾਂ। ਕਹਿੰਦੇ ਮੈਂ ਕਹਿੰਦੇ ਮੈਂ ਕਹਿੰਦੇ ਮੈਂ ਉਹਦੇ ਨਾਲ ਹੀ ਨਾ ਸਵਾਦ
ਉਹ ਲੱਤ ਦੇਖ, ਉਸਕੀ ਲਾਤ ਦੇਖੋ, ਉਸਕੀ ਲਾਤ, ਉਸਕੀ ਲਾਤ ਦੇਖ।
ਲਾਤ ਲਾਤ ਇੱਕ ਐਸੀ ਕੀ ਹੈ, ਦੂਸਰੇ ਐਸੇ ਕੀ। ਭੈਣੇ ਦੇ ਦੇ ਲਾਤ।
ਲੈ ਆ ਜਾ, ਚੱਲੀਏ ਬੁੱਗੇ। ਚੱਲ ਨੰਨੇ ਉੱਠ, ਅਲੇ ਫੜ ਚਾਬੀ।
ਮੁੰਡੀ ਦੇ ਦੇ ਮੁੰਡੀ।
ਰੀਤ ਨੂੰ ਕਹਿ ਦੋ।
ਚੱਲ ਚੱਲ ਉੱਠ।
ਤੇ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ।
ਮੈਂ ਛੱਡ ਕੇ ਆਇਆ ਦੀਦੀ ਨੂੰ ਕਿਹਾ।
ਤੇ ਚਲੋ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ। ਮੈਂ ਇਹਨਾਂ ਨੂੰ ਘਰੇ ਛੱਡਾਂ।
ਬਾਏ ਬਾਏ।
ਬਾਏ ਬਾਏ ਦੋਸਤੋ, ਲਾਈਕ ਕਮੈਂਟ ਸ਼ੇਅਰ
ਲੁੱਡੋ ਚ ਗਾਇਸ ਅਸੀਂ ਜਿੱਤ ਗਏ।
ਮੈਂ ਜਿੱਤ ਗਈ, ਮੈਂ ਫਸਟ ਆਈ, ਮੈਂ ਫਸਟ ਆਈ।
ਕਰਦੇ ਦੋਸਤੋ, ਬਾਏ।